ਸਾਹਿਬਾਨ ਤੇ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀਆਂ ਮੀਟਿੰਗਾਂ ਸਵੇਰ ਤੋਂ ਲੈ ਕੇ ਲਗਾਤਾਰ ਹੋਈਆਂ। ਉਹਦੇ ਵਿੱਚ ਜੋ ਜੋ ਕੁਝ ਤੈਅ ਹੋਇਆ, ਉਹ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ ਸਾਰੀ ਸਾਡੀ ਸੀਨੀਅਰ ਲੀਡਰਸ਼ਿਪ, ਸਾਡੇ ਸੀਨੀਅਰ ਆਗੂ ਸਰਦਾਰ ਬਲਵਿੰਦਰ ਸਿੰਘ ਜੀ ਭੁੰਦੜ ਸਾਹਿਬ, ਸਰਦਾਰ ਮਹੇਸ਼ਇੰਦਰ ਸਿੰਘ ਜੀ ਗਰੇਵਾਲ ਸਾਹਿਬ, ਸਰਦਾਰ ਜਨਮੇਜਾ ਸਿੰਘ ਜੀ ਸੇਖੋਂ ਸਾਹਿਬ, ਸਰਦਾਰ ਇਕਬਾਲ ਸਿੰਘ ਝੁੰਦਾ ਜੀ, ਗੁਰਬਚਨ ਸਿੰਘ ਬੱਬੇਹਾਲੀ ਸਾਹਿਬ, ਸਰਦਾਰ ਵਿਰਸਾ ਸਿੰਘ ਜੀ ਵਲਟੋਹਾ ਸਾਹਿਬ, ਸਾਡੇ ਲੋਪੋਕੇ ਸਾਹਿਬ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਜ਼ਿਲ੍ਹਾ ਜਥੇਦਾਰ ਸਾਹਿਬਾਨ ਤੇ ਹਲਕਾ ਇੰਚਾਰਜ ਸਾਹਿਬਾਨ ਸਾਰੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਹਾਜ਼ਰ ਹੈ। ਮੁੱਖ ਤੌਰ ਤੇ ਜਿਹੜੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਨੇ, ਉਹ ਜਿਹੜੇ ਅਸਲੀ ਮੁੱਦੇ ਆ ਉਹਦੇ ਤੇ ਵਿਸਤਾਰ ਦੇ ਵਿੱਚ ਤੁਹਾਡੇ ਨਾਲ ਗੱਲ ਕਰਨਗੇ। ਅੱਜ ਪਹਿਲੀ ਮੀਟਿੰਗ ਜਿਹੜੀ ਹੋਈ ਸੀ ਜ਼ਿਲ੍ਹਾ ਜਥੇਦਾਰ ਸਾਹਿਬਾਨ ਦੀ, ਜਿਹੜੀ ਹੈ ਸਵੇਰੇ ਹੋਈ, ਔਰ ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਸਾਰੇ ਹਲਕਾ ਇੰਚਾਰਜ ਸਾਹਿਬਾਨ ਦੀ ਮੀਟਿੰਗ ਹੋਈ ਹੈ। ਔਰ ਕੱਲ੍ਹ ਨੂੰ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਭ ਤੋਂ ਵੱਡੀ ਪਾਵਰਫੁਲ ਕਮੇਟੀ ਹੁੰਦੀ ਹੈ, ਜਿਹਦੇ ਕੋਲ ਸਾਰੇ ਹੀ ਅਧਿਕਾਰ ਜਿਸ ਕਮੇਟੀ ਕੋਲ ਹੁੰਦੇ ਆ, ਵਰਕਿੰਗ ਕਮੇਟੀ, ਕੱਲ੍ਹ ਨੂੰ 12 ਵਜੇ ਉਸ ਕਮੇਟੀ ਦੀ ਜਿਹੜੀ ਹੈ ਉਹ ਮੀਟਿੰਗ ਹੋਣੀ ਹੈ। ਔਰ ਪਾਰਟੀ ਦੀ ਕੋਰ ਕਮੇਟੀ ਦੀ ਮੀਟਿੰਗ ਅਸੀਂ ਕੁਛ ਦਿਨ ਪਹਿਲਾਂ ਜਿਹੜੀ ਹੈ ਉਹ ਵੀ ਕਰ ਰਹੇ। ਜਿਹੜਾ ਮਕਸਦ ਇਹ ਲਫ਼ਜ਼ ਮੂੰਹ ਤੋਂ ਨਹੀਂ ਕੱਢਣਾ ਤੇ ਕਮੀ ਰਹੀ ਹੈ ਤੇ ਦੂਰ ਕਿੱਦਾਂ ਕਰਨਾ।
ਚੀਮਾ ਸਾਹਿਬ, ਇੱਕ ਸਵਾਲ ਹੈ ਸਰ, ਜੋ ਬਾਗੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਵਿਚਕਾਰ ਜੁਆਇਨ ਕਰਵਾਏ ਗਏ।
चीमा साहब, ये चीमा साहब, ये जो बागी तेवर आज नजर आए जलंधर में, सर, ये आज जो बागी तेवर नजर आए जलंधर में, ये क्या बैड न्यूज है फॉर शिरोमणि अकाली दल?
ਹਾਂਜੀ,
आगे के लिए जो लीडरशिप है, ये क्या पार्टी स्प्लिट होने जा रही है, क्या होने जा रहा है?
ਮੈਂ ਕਰਨਾ ਗਿਆ ਬਸ ਮੈਂ, ਤੁਸੀਂ ਕਰ ਲਓ, ਫਿਰ ਮੈਂ ਕਰਦਾ।
और जो लोग इस तरह की आवाज उठा रहे हैं कि जिम्मेदारी लेनी चाहिए, लोगों को नजरअंदाज नहीं करना चाहिए, उनके ऊपर कोई एक्शन होगा?
ਦੇਖੋ, ਡੈਮੋਕ੍ਰੇਸੀ ਦੇ ਵਿੱਚ ਡਿਫਰੈਂਸ ਆਫ ਓਪੀਨੀਅਨ ਹੁੰਦਾ। ਹੁਣ ਕੋਈ ਇੱਕ ਦੋ ਬੰਦੇ ਕੋਈ ਵੱਖਰੀ ਗੱਲ ਕਰਦੇ ਆ, ਹਾਲੇ ਤਾਂ ਸਾਡੇ ਕੋਲ ਪੂਰੀ ਡਿਟੇਲ ਦੇ ਵਿੱਚ ਕੋਈ ਉਹਨਾਂ ਦੀ ਗੱਲ ਵੀ ਨਹੀਂ ਪਹੁੰਚੀ ਕਿ ਉਹਨਾਂ ਨੇ ਵਰਡਿੰਗ ਕੀ ਹੈ, ਕੀ ਕਿਹਾ।
ਆ ਪੰਕਜ ਨੇ ਹੀ ਦੱਸਿਆ ਤੁਹਾਨੂੰ।
ਜੇ ਜ਼ਰੂਰਤ ਹੋਏਗੀ ਤੇ ਉਹਦਾ ਅਸੀਂ ਵਰਡ ਬਾਈ ਵਰਡ ਜਵਾਬ ਵੀ ਦੇ ਦਿਆਂਗੇ। ਲੇਕਿਨ ਇੱਕ ਦੋ ਬੰਦੇ ਕਿਤੇ ਕੋਈ ਵੱਖਰਾ ਆਪਣਾ ਡਿਫਰੈਂਸ ਆਫ ਓਪੀਨੀਅਨ ਜੇ ਦਿੰਦੇ ਆ, ਤੇ ਕੋਈ ਬਗਾਵਤ ਨਹੀਂ ਹੁੰਦੀ। ਜੇ 99%, 99.9 ਵੀ ਕਹਿ ਸਕਦਾ ਮੈਂ ਕਿ ਗਿਣਤੀ ਦੇ ਹਿਸਾਬ ਨਾਲ, ਤੇ ਜੇ ਇੰਨੇ ਨਾਲ ਪੁਆਇੰਟ ਕੁਝ ਪਰਸੈਂਟ ਬੰਦੇ ਜੇ ਕੋਈ ਕਿਤੇ ਆਪਣਾ ਵੱਖਰਾ ਓਪੀਨੀਅਨ ਐਕਸਪ੍ਰੈਸ ਕਰਦੇ ਆ, ਤੇ ਮੈਂ ਸਮਝਦਾ ਕੋਈ ਬਗਾਵਤ ਨਹੀਂ ਹੁੰਦੀ। ਡਿਫਰੈਂਸ ਆਫ ਓਪੀਨੀਅਨ ਆ, ਠੀਕ ਹੈ, ਅਸੀਂ ਇੰਨਾ ਵੀ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਕਿਸੇ ਨੂੰ ਰੋਕਦੇ ਨਹੀਂ। ਪਰ ਬੈਟਰ ਸੀਗਾ, ਇੱਕ ਦੇਖੋ ਸਿਸਟਮ ਹੁੰਦਾ, ਹਾਲੇ ਪਾਰਟੀ ਦੀ ਤਾਂ ਐਨਾਲਿਸਿਸ ਚੱਲ ਰਹੀ ਹੈ, ਪਾਰਟੀ ਦੀ ਇੰਟਰੋਸਪੈਕਸ਼ਨ ਚੱਲ ਰਹੀ ਹੈ। ਜਿਹੜੀ ਹਾਈਐਸਟ ਬਾਡੀ ਹੈ ਪਾਰਟੀ ਦੀ ਵਰਕਿੰਗ ਕਮੇਟੀ, ਉਹਦੀ ਮੀਟਿੰਗ ਕੱਲ੍ਹ ਹੈ।
ਤੇ ਅਗਰ ਤੁਸੀਂ ਮੀਟਿੰਗਾਂ ਤੋਂ ਪਹਿਲਾਂ ਕੁਝ ਵੱਖਰਾ ਆਪਣਾ ਓਪੀਨੀਅਨ ਐਕਸਪ੍ਰੈਸ ਕਰਦੇ ਹੋ ਤਾਂ ਉਹ ਡਾਊਟਫੁਲ ਹੋ ਜਾਂਦਾ, ਉਹ ਫਿਰ ਪ੍ਰੀ ਪਲਾਨਡ ਗੱਲ ਲੱਗਦੀ ਹੈ। ਉਹ ਫਿਰ ਇਹ ਨਹੀਂ ਲੱਗਦਾ ਕਿ ਤੁਸੀਂ ਪਾਰਟੀ ਦੀ ਕੁਝ ਇੰਪਰੂਵਮੈਂਟ ਲਿਆਉਣਾ ਚਾਹੁੰਦੇ ਹੋ ਜਾਂ ਕੋਈ ਪਾਰਟੀ ਵਿੱਚ ਸੁਧਾਰ ਲਿਆਉਣਾ ਚਾਹੁੰਦੇ ਹੋ, ਲੱਗਦਾ ਕਿ ਤੁਸੀਂ ਤਾਂ ਇਹ ਗੱਲ ਕਹਿਣੀ ਸੀ, ਆਪਣੀ ਕਹਿ ਦਿੱਤੀ। ਅਦਰਵਾਈਜ਼ ਹਾਲੇ ਵੇਟ ਕਰਨ ਦੀ ਲੋੜ ਸੀ, ਸਗੋਂ ਰਾਦਰ ਪਾਰਟੀਸਪੇਟ ਕਰਕੇ ਸਾਰਿਆਂ ਦੀ ਗੱਲ ਸੁਣਨੀ ਚਾਹੀਦੀ ਸੀ, ਫਿਰ ਕੋਈ ਗੱਲ ਆਪਣਾ ਵਿਊ ਰੱਖਦਾ ਚੰਗੀ ਗੱਲ।
ਚੀਮਾ ਸਾਹਿਬ, ਕਰਨੈਲ ਸਿੰਘ ਪੀਰ ਮੁਹੰਮਦ ਮਿਲ ਕੇ ਗਏ ਸੁਖਬੀਰ ਬਾਦਲ ਹੋਰਾਂ ਨੂੰ। ਉਹ ਕਹਿੰਦੇ ਕਿ ਪ੍ਰਧਾਨ ਤੁਸੀਂ ਬਿਲਕੁਲ ਠੀਕ ਹੋ, ਵਧੀਆ ਕੰਮ ਕਰ ਰਹੇ ਹੋ, ਲੇਕਿਨ ਕੁਝ ਸਲਾਹਕਾਰ ਤੁਹਾਨੂੰ ਖਰਾਬ ਕਰਦੇ ਨੇ, ਉਹਨਾਂ ਨੂੰ ਬਦਲੋ, ਕੁਝ ਕੋਰ ਕਮੇਟੀ ਦੇ ਬੰਦਿਆਂ ਨੂੰ ਬਦਲੋ, ਉਹ ਤੁਹਾਨੂੰ ਸਹੀ ਦੱਸਦੇ ਨਹੀਂ, ਜ਼ਮੀਨੀ ਹਕੀਕਤ ਨਹੀਂ ਦੱਸਦੇ। ਤੇ ਪੀਰ ਮੁਹੰਮਦ ਕਹਿ ਕੇ ਗਏ ਸੁਖਬੀਰ ਬਾਦਲ।
ਦੇਖੋ ਪ੍ਰਧਾਨ
ਦੇਖੋ, ਜਿਹੜੀ ਗੱਲ ਸੁਖਬੀਰ ਜੀ ਨੂੰ ਕਹੀ ਹੈ ਪੀਰ ਮੁਹੰਮਦ ਨੇ ਕਹੀ, ਉਹ ਸੁਖਬੀਰ ਜੀ ਉਹ ਜਵਾਬ ਦੇ ਸਕਦੇ ਆ। ਅਸੀਂ ਹੁਣ ਤੁਹਾਡੀ ਸੁਣੀ ਸੁਣਾਈ, ਕਿਉਂਕਿ ਲਾਅ ਕਹਿੰਦਾ ਹੀਅਰਸੇ ਐਵੀਡੈਂਸ ਨੂੰ।
ਨਹੀਂ, ਉਹ ਕਹਿੰਦੇ ਭੁੰਦੜ ਸਾਹਿਬ ਦੀ ਮੀਟਿੰਗ 'ਚ ਬੈਠੇ ਸੀ ਉਹਨਾਂ ਨੇ ਕਿਹਾ ਭੁੰਦੜ ਸਾਹਿਬ ਤੇ ਮੈਂ ਸੁਖਬੀਰ ਬਾਦਲ ਦੋਵਾਂ ਨੂੰ ਕਹਿ ਕੇ ਗਿਆ, ਭੁੰਦੜ
ਨਹੀਂ, ਹੀਅਰਸੇ ਹੈ
ਨਹੀਂ,
ਸਾਹਿਬ ਦੇ ਰਹੇ ਸੀ ਜਵਾਬ।
ਨਹੀਂ, ਮੈਂ ਪੰਕਜ ਨੂੰ ਬੇਇੱਜ਼ਤੀ ਕਰਦਾ ਮੈਂ।
ਮੈਂ ਦੱਸਦਾ, ਮੈਂ ਇੱਕ ਮਿੰਟ ਜੀ, ਮੈਂ ਵੀ ਵੱਡੇ ਬਾਦਲ ਸਾਹਿਬ ਦਾ ਸਲਾਹਕਾਰ ਰਿਹਾ, ਗਰੇਵਾਲ ਸਾਹਿਬ ਵੀ ਸਲਾਹਾਂ ਦਿੰਦੇ ਹੁੰਦੇ ਆ। ਲੀਡਰ ਬੜਾ ਸਿਆਣਾ ਹੁੰਦਾ, ਜਿਹਦੇ ਨਾਲ ਤੁਸੀਂ ਲੱਗੇ ਹੁੰਦੇ ਹੋ, ਉਹਨੂੰ ਪਤਾ ਹੁੰਦਾ ਵੀ ਇਹ ਸਲਾਹ ਮੰਨਣੀ ਕਿ ਨਹੀਂ ਮੰਨਣੀ। ਇਸ ਕਰਕੇ ਸਲਾਹ ਕਰਨ ਦਾ ਤਾਂ ਆਪਣਾ ਕੰਮ ਹੁੰਦਾ, ਆਪਣੇ ਹਿਸਾਬ ਨਾਲ ਸਲਾਹਕਾਰ ਦਿੰਦੇ ਰਹਿੰਦੇ ਆ। ਇਸ ਕਰਕੇ ਲੀਡਰ ਜ਼ਿਆਦਾ ਮੈਚੁਰ ਹੁੰਦਾ, ਉਹਨੂੰ ਪਤਾ ਹੁੰਦਾ ਵੀ ਕਿਹੜੀ ਸਲਾਹ ਤੇ ਅਮਲ ਕਰਨਾ ਹੈ, ਕਿਹਦੇ ਤੇ ਨਹੀਂ ਕਰਨਾ। ਇਸ ਕਰਕੇ ਇਹ ਨਹੀਂ ਸੋਚਣਾ ਚਾਹੀਦਾ ਕਿ ਲੀਡਰ ਲਾਈਲੱਗ ਹੁੰਦਾ।
ਨਾ।
ਚੀਮਾ ਸਾਹਿਬ, ਚੀਮਾ ਸਾਹਿਬ, ਕੀ ਇੰਡੀਆ ਗਰੁੱਪ ਨੂੰ
ਮੈਂ ਇੱਕ ਸੈਕਿੰਡ, ਤੁਹਾਡੇ ਉਹ ਮੈਡਮ ਨੇ ਪਹਿਲਾਂ ਸਵਾਲ ਕੀਤਾ ਸੀ ਨਾ ਚੀਮਾ ਸਾਹਿਬ ਨੂੰ ਕਿ ਆ ਇਹਨਾਂ ਨੇ ਦਿੱਤੀਆਂ ਬਾਗੀ ਸੁਰਾਂ ਦੀ। ਮੈਂ ਤੁਹਾਨੂੰ ਗੱਲ ਦੱਸਾਂ ਕਿ ਪ੍ਰੈਜ਼ੈਂਟ ਡੇ ਪੋਲਿਟਿਕਸ 'ਚ this is nothing new. ਆਪ 2022 ਚੋਣਾਂ ਹੋਈਆਂ ਨੇ। 2022 ਦੀਆਂ ਚੋਣਾਂ ਤੋਂ ਪਹਿਲਾਂ 17 ਵਿੱਚ ਆਪ ਦੇ 20 ਆਏ ਸੀ ਇਲੈਕਟ ਹੋ ਕੇ, 22 ਦੀਆਂ ਚੋਣਾਂ ਵੇਲੇ 7 ਰਹਿ ਗਏ ਸੀਗੇ। ਤੇ ਜੇ ਕੇਜਰੀਵਾਲ ਸਾਹਿਬ ਦੀ ਲਿਸਟ 2-4 ਦਿਨ ਹੋਰ ਲੇਟ ਹੋ ਜਾਂਦੀ ਹੈ, 3 ਰਹਿ ਗਏ ਸੀ, ਕਿਉਂਕਿ ਚਾਰਾਂ ਦਾ ਹੋਰ ਸੈਟਲ ਹੋਈ ਸੀ, ਤੇ ਪਰ ਸੀਟਾਂ 92 ਲੈ ਗਏ। ਇਸੇ ਤਰ੍ਹਾਂ ਹੀ ਕਾਂਗਰਸ ਵਿੱਚ ਬਾਗੀ ਸੁਰਾਂ ਉੱਠੀਆਂ ਸੀ, ਉਹ 23 ਦਾ ਸਟਰੋਂਗ ਗਰੁੱਪ ਬਣ ਗਿਆ ਸੀਗਾ, ਜਿਹੜਾ ਪ੍ਰੈਸ਼ਰ ਗਰੁੱਪ ਟੈਕਟਿਕਸ ਬਣਾਇਆ ਸੀਗਾ। ਕਈ ਛੱਡ ਗਏ, ਕਈ ਕਰ ਗਏ, ਪਰ ਸਾਰੇ senior list, so called senior ਸੀ।
ਬੜੇ ਸੀਨੀਅਰ ਬੰਦੇ ਸਿੱਬਲ ਵਰਗੇ
ਤੇ ਉਸ ਤੋਂ ਬਾਅਦ ਪਾਰਟੀ ਇੰਪਰੂਵ ਵੀ ਕਰ ਗਈ।
ਤਗੜੇ।
ਦੇਖੋ, ਮੈਂ ਇੱਕ ਗੱਲ ਬੜੀ ਕਲੀਅਰ ਕਹਿ ਦਿੰਦਾ ਹੈਗਾ, ਅੱਜ today's politics, individual doesn't matter. ਇਹ ਲੋਕਾਂ ਦੀ ਪਰਸੈਪਸ਼ਨ ਤੇ ਪਾਲਿਸੀਜ਼ ਹੁੰਦੀਆਂ ਨੇ ਜਿਹੜੀਆਂ ਫਾਈਨਲ ਰਿਜ਼ਲਟਸ ਮੈਟਰ ਕਰਦੀਆਂ ਨੇ। ਬਹੁਤ ਲੋਕਾਂ ਨੂੰ ਭੁਲੇਖਾ ਵੀ ਮੈਂ ਤਾਂ ਆਹ ਜਿਹੜੀ ਸਿਚੁਏਸ਼ਨ ਅੱਜ ਕ੍ਰੀਏਟ ਕਰਦੇ, ਇਹਦਾ ਵਿਕਟਮ ਆਲਰੇਡੀ। ਅਸੀਂ ਵੀ ਟੌਹੜਾ ਸਾਹਿਬ ਨਾਲ ਅਲੱਗਾ ਗਏ ਸੀ, ਸਾਨੂੰ ਮੁੜ ਕੇ ਵਾੜਦੇ ਨਹੀਂ ਸੀ ਪਏ ਬਾਦਲ ਸਾਹਿਬ। ਸਾਨੂੰ ਪਤਾ ਸੀ ਕਿਵੇਂ ਟੇਢੇ ਵਿੰਗੇ ਸਿਫਾਰਸ਼ਾਂ ਪਾ ਪਾ ਕੇ ਵਾਪਸ ਅਕਾਲੀ ਦਲ ਚ ਆਏ। ਉਦੋਂ ਸਾਨੂੰ ਲੱਗਦਾ ਸੀ ਕਿ ਸਾਡਾ ਤਾਂ ਭੋਗ ਪੈ ਗਿਆ ਪੋਲੀਟੀਕਲ। ਚਲੋ, ਬਾਦਲ ਸਾਹਿਬ ਹੁਣ ਇਕੱਠੇ ਹੋ ਕੇ ਸਾਡਾ ਫੇਰ ਬੂਟਾ ਹਰਾ ਹੋ ਗਿਆ, ਸੁੱਕੇ ਨੂੰ ਪਾਣੀ ਪੈ ਗਿਆ। ਇਹ ਤਾਂ ਇੰਨੇ ਬੰਦੇ ਇੱਥੋਂ ਗਏ ਨੇ, ਇੰਨੇ ਬੰਦੇ ਗਏ ਨੇ, ਜਿਹੜੇ ਲੋਕ ਕਹਿੰਦੇ ਸੀਗੇ ਕਿ ਅਸੀਂ ਆਵਾਜ਼ ਆ ਪੰਜਾਬ ਦੀ, ਉਹਨਾਂ ਦੇ ਨਾਮ ਨਹੀਂ ਰਹੇ।
ਗੱਲ ਤਾਂ ਹੈ ਕਿੱਲੇ ਦੇ ਖੜੇ ਦਾ ਹੀ ਮੁੱਲ ਹੁੰਦਾ, ਕਿੱਲੇ ਨਾਲੋਂ ਹਿੱਲੇ ਨਹੀਂ ਨਾ, ਫਿਰ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੀ ਹੁੰਦੇ ਨੇ। So one thing is very clear, the next result is party is supreme and party as a whole is behind the president. They are with president, they will be with president, and party ਇਸ ਚੀਜ਼ ਦੇ analysis ਕਰੇਗੀ, ਇੰਟਰੋਸੈਪਸ਼ਨ ਕਰੇਗੀ। ਕਈ ਚੀਜ਼ਾਂ ਦੇ ਤਾਂ ਮੇਰੇ ਵਰਗੇ ਜਦ ਘਰ ਬੈਠ ਗਏ ਅਕਾਲੀ ਦਲ ਨੇ ਤਾਂ ਹੀ ਤਕੜਾ ਹੋ ਜਾਣਾ। ਅਗਲੇ ਕਹਿੰਦੇ ਹਟਦੇ ਹੀ ਨਹੀਂ, ਖਹਿੜਾ ਹੀ ਨਹੀਂ ਛੱਡਦਾ। ਜਦ ਬਿਮਾਰ ਹੁੰਦਾ ਸੀ ਬਹੁਤੇ ਮੇਰਾ ਹਾਲ ਇਸ ਕਰਕੇ ਨਹੀਂ ਸੀ ਪੁੱਛਣ ਆਉਂਦੇ ਕਿ ਮੈਂ ਠੀਕ ਹੋ ਜਾ, ਕਿ ਇਹ ਜਾਊਗਾ ਤਾਂ ਸ਼ਾਇਦ ਸੀਟ ਖਾਲੀ ਹੋ ਜੇ। ਸਾਡੇ ਕੋਲ ਤਾਂ ਹੁਣੇ ਧੱਕਾ ਪੈਣ ਲੱਗ ਪਿਆ, ਅਗਲੇ ਕਹਿੰਦੇ ਜੀ ਇੱਥੇ ਮੇਰਾ ਕਰ ਦਿਓ, ਇੱਥੇ ਮੇਰਾ ਕਰ ਦਿਓ। ਸੋ ਇਸ ਕਰਕੇ ਬਿਲਕੁਲ ਕੋਈ ਗੱਲ ਨਹੀਂ ਹੁੰਦੀ। ਮੈਂ ਹੁਣ ਇੱਥੇ ਮੈਨੂੰ ਸਾਡੀ ਮੀਟਿੰਗ 'ਚ ਇੱਕ ਬੰਦਾ ਕਹਿੰਦਾ ਸੀ ਜੀ ਕਿ ਗਿਆ ਨੂੰ ਕਿਤੇ ਲਿਆਉਂਦੇ ਤਾਂ ਨਹੀਂ ਕਿਸੇ ਨੂੰ, ਇਸ ਤਰ੍ਹਾਂ ਦੀ ਕੋਈ ਗੱਲ ਕਿਸੇ ਨੇ ਤੋਰੀ। ਮੈਂ ਉਹਨਾਂ ਨੂੰ ਇੱਕ ਸੁਣਾਈ ਉਹ ਸਕਿੱਟ ਜੀ, ਤੁਹਾਨੂੰ ਸੁਣਾ ਕੇ ਬੰਦ ਕਰਦਾ। ਦੋ ਨਿਹੰਗ ਸਿੰਘ ਆ ਰਹੇ ਸੀਗੇ ਅਨੰਦਪੁਰ ਸਾਹਿਬ ਤੋਂ ਵਾਪਸ, ਜਿੱਥੇ ਥੱਲੇ ਨਹਿਰ ਆ ਉੱਪਰ ਸੜਕ ਆ ਨਾ, ਉੱਥੋਂ ਲੰਘਦੇ ਪਏ ਸੀ ਤੇ ਮੋੜ ਜੇ ਤੇ ਪੌੜੀਆਂ ਨੇ ਪਾਣੀ ਭਰਦੇ ਆ। ਇੱਕ ਸਿੰਘ ਨੇ ਕਹਿੰਦਾ ਮੈਂ ਗੜਵੇ 'ਚ ਜਲ ਭਰ ਲਾਂ, ਉਹ ਕਹਿੰਦਾ ਭਰ ਲੈ। ਉੱਪਰ ਮਾੜਾ ਜਿਹਾ ਸਾਫ਼ ਕਰ ਲਈ, ਉਹਨੇ ਐ ਗੜਵਾ ਮਾਰਿਆ, ਗੜਵਾ ਹੱਥੋਂ ਛੁੱਟ ਕੇ ਵਗ ਗਿਆ। ਉਹਨੇ ਕਿਹਾ ਤਾਂ ਗੜਵਾ ਚਲੇ ਗਿਆ, ਉਹਨੇ ਗੜਵੇ ਨੂੰ ਫੜਨ ਲਈ ਮਗਰ ਛਾਲ ਫੜ ਲਈ, ਉਹ ਆਪ ਵੀ ਡੁੱਬਣ ਲੱਗਾ। ਤੇ ਉਹ ਬਾਹਰ ਖੜੇ ਵਾਲੇ ਸਿੰਘ ਨੂੰ ਕਹਿੰਦਾ ਭਾਈ ਸਾਹਿਬ ਸੁੱਟੋ ਦਸਤਾਰਾ ਕਿ ਮੈਂ ਪੱਗ ਫੜ ਕੇ ਤੁਹਾਡੀ ਆਵਾਂ। ਉਹ ਕਹਿੰਦਾ ਬੁਲਾ ਜਕਾਰਾ, ਹੁਣ ਮੇਲੇ ਸੱਚਖੰਡ ਹੀ ਹੋਣਗੇ। ਜਿਹੜਾ ਚਲੇ ਗਿਆ ਉਹਨੂੰ ਅਸੀਂ ਰੋਕਦੇ ਨਹੀਂਗੇ, ਜਿਹੜਾ ਆ ਜਾਊ ਉਹਨੂੰ ਜੀ ਆਇਆਂ ਕਹਿ ਦਾਂਗੇ। ਬਾਕੀ ਗੱਲ ਹੈ ਪਾਰਟੀਆਂ ਰਹਿੰਦੀਆਂ ਨੇ, ਪਾਰਟੀਆਂ ਕਦੇ ਮੁੱਕਦੀਆਂ ਨਹੀਂ ਹੈ। ਪ੍ਰਣਾਬ ਮੁਖਰਜੀ ਨੇ ਇੱਕ ਗੱਲ ਕਹੀ ਸੀ, ਉਹ ਗੱਲ ਤੁਹਾਨੂੰ ਅੱਜ ਰਿਪੀਟ ਕਰ ਦਿੰਦਾ। ਜਦ 1985 ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਕਾਂਗਰਸ ਦੇ ਕਰੂਸੇਡ ਤੋਂ ਬਾਅਦ ਦੋ ਸੀਟਾਂ ਆਈਆਂ ਸੀ, ਜਿਹਦੇ ਸਾਰੇ ਹਾਰ ਗਏ ਸੀ, ਇੱਕ ਬੰਗਲੁਰੂ ਜਿੱਤਿਆ ਸੀ ਤੇ ਇੱਕ ਹੋਰ ਜਿਹੜਾ ਬਾਅਦ ਚ ਪ੍ਰੈਜ਼ੀਡੈਂਟ ਬਣਿਆ। ਉਹਨੇ ਕਿਹਾ ਸੀ ਕਾਂਗਰਸ ਵਾਲਿਆਂ ਨੂੰ, ਕਹਿੰਦਾ don't get misled, parties never are finished nor they die. ਇਹ ਫੇਜ਼ਸ ਹੁੰਦੇ ਨੇ, they get down, they up and they will rise. So ਇਹ ਪਾਰਟੀ ਕਦੇ ਨਾ ਮਰਨੀ ਹੈ ਨਾ ਮਰਦੀ ਹੈ। ਇਹ ਪਾਰਟੀ ਦੀ ਹਿਸਟਰੀ ਹੈ, ਪਾਰਟੀ ਦੀ ਕਮਿਟਮੈਂਟ ਹੈ। ਐਂਡ ਅੱਜ ਹਰ ਪੰਜਾਬੀ, ਓਨੈਸਟ ਪੰਜਾਬੀ, ਈਵਨ ਜਿਹੜੀਆਂ ਦੂਸਰੀਆਂ ਪਾਰਟੀਆਂ ਵਿੱਚ ਵੀ ਨੇ, ਉਹ ਇਹ ਰਿਅਲਾਈਜ਼ ਕਰਦੇ ਆ ਕਿ ਜਿੰਨਾ ਚਿਰ ਅਕਾਲੀ ਦਲ ਦਾ ਹਥੌੜਾ ਨਾ ਰਿਹਾ, ਉਹਨਾਂ ਦੀ ਵੀ ਉਹਨਾਂ ਦੀ ਪਾਰਟੀ 'ਚ ਸੇ ਖਤਮ ਹੋ ਜਾਣੀ ਆ, ਉਹ ਕਿਸੇ ਗੱਲ ਨੂੰ ਕਹਿਣ ਨਹੀਂ ਹੋਣਗੇ, ਅਕਾਲੀ ਦਲ ਦਾ ਡਰਾਵਾ ਚਾਹੀਦਾ ਹੈਗਾ। So Akali Dal will remain in there and will come stronger out of this. Rest assured. Thank you very much.
ਇੱਕ ਭੁੰਦਰ ਸਾਹਿਬ, ਤੁਸੀਂ ਕੋਰ ਕਮੇਟੀ ਦੀ ਗੱਲ ਕੀਤੀ ਹੈ, ਸਰਵਉੱਚ ਕਮੇਟੀ ਹੈ ਜਿੱਥੇ ਫੈਸਲੇ ਹੁੰਦੇ ਆ। ਲਾਸਟ ਟਾਈਮ ਕੋਰ ਕਮੇਟੀ ਦੀ ਮੀਟਿੰਗ ਹੋਈ ਸੀ, ਉਹਦੇ ਵਿੱਚ ਜਿਹੜਾ ਦੂਸਰਾ ਸਾਡੇ ਜਲੰਧਰ ਮੀਟਿੰਗ ਹੋਈ, ਉਹ 'ਚ ਬਹੁਤ ਸਾਰੇ ਕੁਝ ਜਿਹੜੇ ਸੀਨੀਅਰ ਲੀਡਰ ਸੀ ਉਸ ਕੋਰ ਕਮੇਟੀ ਦੇ ਵਿੱਚ ਵੀ ਸੀ। ਪਰ ਜੋ ਤੁਸੀਂ ਬਾਅਦ ਵਿੱਚ ਇੱਥੇ ਫੈਸਲਾ ਅੰਦਰ ਹੋਇਆ, ਪਰ ਜੋ ਬਾਅਦ ਵਿੱਚ ਤੁਸੀਂ ਜਿਹੜਾ ਪ੍ਰੈਸ ਨੋਟ ਜਾਰੀ ਕੀਤਾ, ਜਿਹੜਾ ਤੁਸੀਂ ਜਾਰੀ ਉਹ ਕੀਤਾ ਕਿ ਪ੍ਰਧਾਨ ਜੀ ਦੀ ਵੀਰ ਜੀ ਦੀ ਪ੍ਰਧਾਨਗੀ ਦੇ ਵਿੱਚ।
ਇਸੇ ਕਰਕੇ ਤੁਹਾਡੀ ਗੱਲ ਦਾ ਜਵਾਬ ਦਿੱਤਾ ਨਾ ਜੀ, ਅੱਜ ਦਸਤਖਤ ਕਰਾ ਲਏ ਇਸੇ
ਚਲੋ ਸਾਹਿਬ ਮੇਰੀ ਗੱਲ, ਮੇਰੀ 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 ਗੱਲ ਤਾਂ ਸੁਣੋ ਨਾ।
ਨਹੀਂ, ਮੈਂ ਦੇ
ਲਈ।
ਉਹ ਉਹਨਾਂ ਦਾ ਕਹਿਣਾ ਵੀ ਉਹ ਬਿਲਕੁਲ ਨਹੀਂ ਪਾਸ ਹੋਇਆ ਸੀਗਾ, ਉਹਦੇ ਕਰਕੇ ਸਾਨੂੰ ਗਿਲਾ ਆ। ਉਹਦੇ ਚੋਂ ਬਹੁਤ ਸਾਰੇ ਮੈਂਬਰ ਆ ਜੋ ਦੂਸਰੇ ਪਾਸੇ ਆ।
ਚਲੋ ਅੱਜ ਹੋ ਗਿਆ, ਦਿਖਾ ਦੇਣਾ ਦਸਤਖਤ ਵੀ ਹੈ।
ਨਹੀਂ,
ਪਹਿਲਾਂ ਇਹਨਾਂ ਤੋਂ ਸੁਣ ਲਓ, ਲੋੜ ਪਈ ਮੈਂ ਕਹਿ ਦਿਆਂਗਾ।
ਪਹਿਲੀ ਗੱਲ ਹੈ ਕਿ ਮਤਾ ਇੰਟਰੋਡਿਊਸ ਸੀ, ਪ੍ਰਧਾਨ ਸਾਹਿਬ ਨੇ ਕਰਨ ਤੋਂ ਰੋਕ ਦਿੱਤਾ ਸੀ, ਪਰ ਜੋ ਰਿਪੋਰਟ ਕੀਤਾ ਗਿਆ ਸੀ ਨਾ ਪ੍ਰੈਸ ਰਿਲੀਜ਼ 'ਚ, ਉਹ ਮਿਸ ਅੰਡਰਸਟੂਡ ਹੋ ਗਿਆ ਮਤਾ। ਉਹ ਜਿਹੜੀ ਐਪਰੀਸੀਏਸ਼ਨ, ਜਿਹੜੀ ਇੰਡੀਵਿਜੂਅਲ ਰਿਪੋਰਟਿੰਗ ਹੈ ਮੈਂਬਰਸ ਦੀ, ਉਹ ਉਹਨਾਂ ਦੇ ਸ਼ਬਦ ਸੀਗੇ ਜਿਹੜੇ ਉਦੋਂ ਪ੍ਰੈਸ ਰਿਲੀਜ਼ ਦੇ ਵਿੱਚ ਪਏ, ਜੋ ਕਲੈਰੀਫਾਈ ਹੋਇਆ ਬਾਅਦ 'ਚ। ਉਹਨੂੰ ਜਿਹੜੀ ਹੈ ਗਲਤੀ ਦੇ ਨਾਲ ਕਨਫਿਊਜ਼ ਕਰ ਲਿਆ ਗਿਆ ਮਤੇ ਦੇ ਨਾਲ। ਮਤਾ ਪ੍ਰਧਾਨ ਜੀ ਨੇ ਰੋਕਤਾ ਸੀ ਵੀ ਨਹੀਂ, ਲੋੜ ਨਹੀਂ ਯਾਰ ਵੀ ਇਹਦੀ ਹਰ ਰੋਜ਼ ਕੀ ਲੋੜ ਹੈ, ਕਿਉਂਕਿ ਕਿਸੇ ਨੇ ਨਾ ਕੋਈ ਨੋ ਕੌਨਫੀਡੈਂਸ ਵਾਲੀ ਗੱਲ ਸੀਗੀ ਤੇ ਨਾ ਕੋਈ ਰਿਵੋਲਟ ਵਾਲੀ ਗੱਲ ਸੀਗੀ। ਬੜੀ ਸ਼ਾਂਤਮਈ ਮੀਟਿੰਗ ਹੋਈ ਸੀ ਤੇ ਪ੍ਰਧਾਨ ਸਾਹਿਬ ਨੇ ਮਨਾ ਕਰ ਦਿੱਤਾ ਸੀ ਵੀ ਇਹ ਨਾ ਕਰਿਓ, ਪਰ ਮੈਂਬਰਸ ਨੇ ਇੰਡੀਵਿਜੂਅਲ ਕਪੈਸਿਟੀ ਦੇ ਵਿੱਚ ਐਪਰੀਸ਼ੀਏਟ ਕੀਤਾ ਸੀ, ਬਹੁਤ ਸਾਰੇ ਮੈਂਬਰਸ। ਉਹ ਜਿਹੜਾ ਪ੍ਰੈਸ ਰਿਲੀਜ਼ ਦਾ ਪਾਰਟ ਬਣਿਆ, ਜੋ ਮਿੰਟ ਟੂ ਮਿੰਟ ਰਿਕਾਰਡਿੰਗ ਹੁੰਦੀ ਹੈ, ਉਹ ਸੀਗਾ, ਉਹਨੂੰ ਕਨਫਿਊਜ਼ ਕੀਤਾ ਤੁਸੀਂ ਮਤੇ ਨਾਲ। ਉਸੇ ਕਲੈਰੀਫਾਈ ਆਪ ਹੀ ਕਰਦੇ ਸੀ ਵੀ ਅਫੀਸ਼ੀਅਲ ਮਤਾ ਨਹੀਂ ਸੀ, ਉਹ ਐਪਰੀਸੀਏਸ਼ਨ ਹੈ ਇੰਡੀਵਿਜੂਅਲ ਮੈਂਬਰ।
ਨਹੀਂ, ਥੋੜਾ ਮੈਂ ਹੋਰ ਇੱਕ ਮਿੰਟ ਮੈਂ ਕਰ ਕੋਈ ਫਰਕ ਨਹੀਂ, ਆਪਾਂ ਖਰੇ।
ਚਲੋ ਬਸ ਠੀਕ ਹੈ।
ਦੇਖੋ ਸਰ ਸਾਹਿਬ, ਤੁਸੀਂ ਬੜੇ ਸੀਨੀਅਰ ਸਰਦਾਰ ਤੁਸੀਂ ਬੜੇ ਸਿਆਣੇ ਬੰਦੇ ਹੋ, ਅੱਛੇ ਬੰਦੇ ਹੋ। ਹਰ ਜਿੰਨਾ ਪ੍ਰੈਸ ਵਾਲਾ, ਮੈਂ ਤਾਂ ਸਭ ਦੀ ਇੱਜ਼ਤ ਕਰਦਾ, ਤੁਸੀਂ ਵੱਡੇ ਹੋ, ਜ਼ਿਆਦਾ ਕਰਦੇ ਹੋ। ਦੇਖੋ, ਤੁਹਾਨੂੰ ਪਤਾ ਹੈ, ਪਰਮਾਤਮਾ ਤੋਂ ਡਰ ਕੇ ਕਹਿਣਾ, ਮੈਂ ਕਦੇ ਗੱਲ ਗਲਤ ਜ਼ਿੰਦਗੀ ਦੀ ਨਾ ਕੀਤੀ, ਭਾਵੇਂ ਗੋਲੀ ਖੜੇ ਤੇ ਨਾ ਕਦੇ ਕਰਾਂ। ਨਾ ਮੈਨੂੰ ਆਉਂਦੀ ਹੈ ਡਿਪਲੋਮੇਸੀ। ਜਿੰਨੀ ਗੱਲ ਹੈ, ਜੇ ਮੈਂ ਜ਼ੋਰ ਵੀ ਲਾ ਲਾਂ, ਸਿੱਧੀ ਨਿਕਲ ਜਾਂਦੀ। ਦੇਖੋ, ਜਿਹੜੀ ਗੱਲ ਚੀਮਾ ਸਾਹਿਬ ਨੇ ਕਹੀ ਹੈ, ਠੀਕ ਹੈ ਕਿ ਮਤੇ ਦੀ ਗੱਲ ਜਦੋਂ ਆਈ ਤਾਂ ਪ੍ਰਧਾਨ ਸਾਹਿਬ ਨੇ, ਅਸੀਂ ਵੀ ਕਿਹਾ ਛੱਡੋ ਯਾਰ, ਰੋਜ਼ ਕੋਈ ਗੱਲ ਹੀ ਨਹੀਂ ਹੋਈ ਨਹੀਂ। ਹੋਇਆ ਕੀ ਸੀ? ਪਾਰਟੀ 'ਚ, ਬਲਕਿ ਮੈਂ ਕਹਾਂਗਾ, ਮੈਂ ਨਾਂ ਨਹੀਂ ਲੈਂਦਾ, ਜਿਹੜੇ ਬੰਦੇ ਤੁਸੀਂ ਕਿਹਾ, ਮੈਂ ਜਿਹੜੇ ਵਿੱਚ ਹਾਜ਼ਰ ਸੀ, ਮੈਂ ਉਹਨਾਂ ਨੂੰ ਕਹਿਣਾ ਕਿ ਉਹਨਾਂ ਨੂੰ ਖੁਦ ਪੁੱਛ ਲਿਓ ਕਿ ਉਹਨਾਂ ਨੇ ਖੁਦ ਨਹੀਂ ਕਿਹਾ ਕਿ ਯਾਰ 3 ਦਿਨ ਪਹਿਲਾਂ ਤੱਕ ਬੜਾ 4 ਮਹੀਨੇ ਬੜਾ ਹੋਇਆ ਜੀ, ਬੜਾ ਵਧੀਆ ਫੈਸਲਾ ਸੀ ਆਪਣਾ, ਲੋਕਾਂ ਨੇ ਬੜਾ ਮੰਨਿਆ, ਬੜਾ ਉਤਸ਼ਾਹ ਸੀ ਲੋਕਾਂ 'ਚ, 3 ਦਿਨ ਪਹਿਲਾਂ ਆ ਕੇ ਇੱਕਦਮ ਕੀ ਹੋ ਗਿਆ? ਤੇ ਤੁਸੀਂ ਪ੍ਰਧਾਨ ਜੀ ਦਿਨ ਰਾਤ ਮਿਹਨਤ ਕੀਤੀ, ਕੋਈ ਸ਼ੱਕ ਨਹੀਂ, ਵਰਕਰਾਂ ਨੇ ਮਿਹਨਤ ਕੀਤੀ, ਹਲਕਾ ਇੰਚਾਰਜਾਂ ਨੇ ਕੀਤੀ, ਖੜੇ ਹੋਣ ਵਾਲੇ ਤਾਂ ਕਰਨੀ ਸੀ, ਬਲਕਿ ਤਾਰੀਫਾਂ ਕੀਤੀਆਂ। ਪ੍ਰਧਾਨ ਜੀ ਨੇ ਖੁਦ ਤਾਰੀਫ ਕੀਤੀ ਸਾਰਿਆਂ ਨੇ, ਉਹਨਾਂ ਬੰਦਿਆਂ ਨੇ। ਕਿਤੇ ਕੋਈ ਡਿਸੈਂਟ ਨਹੀਂ ਸੀ ਪਾਰਟੀ, ਸਿਰਫ ਗੱਲਾਂ ਬਾਤਾਂ ਹੋਈਆਂ ਪਿਆਰ ਨਾਲ। ਇਹ ਡਿਸਕਸ਼ਨ ਹੋਈ ਕਿ ਇਹਦਾ ਕਾਰਨ ਕੀ ਬਣਿਆ। ਮੈਂ ਅੱਜ ਵੀ ਜ਼ੋਰ ਨਾਲ ਕਹਿਣਾ, ਮੈਂ ਉਦੋਂ ਵੀ ਜ਼ੋਰ ਨਾਲ ਕਿਹਾ, ਪਬਲਿਕ ਵੀ ਜ਼ੋਰ ਨਾਲ ਕਹਿੰਦੀ ਹੈ। ਅਸੀਂ ਇਹ ਕਲੀਅਰ ਨਾ ਕਰ ਸਕੇ ਕਿ ਉਸ ਤੋਂ ਬਾਅਦ ਵੋਟ ਕਿੱਧਰ ਜਾਏਗੀ। ਲੋਕਾਂ ਨੂੰ ਸ਼ੱਕ ਪੈ ਗਿਆ, ਮੋਦੀ ਵਰਸਜ ਇੰਡੀਆ ਇਹ ਲੜਾਈ ਸੀ, ਉਹ ਉਹਨਾਂ ਨੂੰ ਸ਼ੱਕ ਪੈ ਗਿਆ ਕਿ ਸ਼ਾਇਦ ਅਸੀਂ ਇੱਧਰ ਨਾ ਚਲੇ ਜਾਈਏ। ਉਹਦਾ ਸਾਨੂੰ ਮਾਰ ਪਈ ਹੈ, ਹੋਰ ਕੋਈ ਸਾਡੀ ਪਾਲਿਸੀ ਤੇ ਮਾਰ ਨਹੀਂ ਪਈ, ਸਾਡੇ ਇਸ਼ੂ ਤੇ ਨਹੀਂ ਮਾਰ ਪਈ। ਗੁਰੂ ਕਿਰਪਾ ਕਰੇਗਾ, ਅਸੀਂ ਉਹਨਾਂ ਇਸ਼ੂ ਨੂੰ ਲਾਈਵ ਰੱਖਿਆ ਹੋਇਆ, ਲੜ ਰਿਹਾ, ਤਾਂ ਹੀ ਅਸੀਂ ਕਹਿੰਦੇ ਅੱਜ ਉਹਨਾਂ ਇਸ਼ੂ ਤੇ। ਇਸੇ ਕਰਕੇ ਮੈਂ ਕਿਹਾ ਕਿ ਮੈਂ ਤਾਂ ਅੱਜ ਅਪੀਲ ਕਰਦਾ ਕਿ ਆਓ ਭਾਈ ਅੰਦਰ, ਆਪਣੀ ਕਾਹਦੀ ਲੜਾਈ ਹੈ?
ਸਰ ਅਵਤਾਰ ਸਿੰਘ ਜੀ, ਇੱਕ ਗੱਲ ਅੱਖਰ 'ਚ, whatever is press release, party owns that.
ਮੈਂ ਕਿਸੇ ਨੂੰ, ਹਾਂ, ਸੋ ਇਸ ਕਰਕੇ ਹਾਂ, ਸੋ
Simple ਗੱਲ, ਪਾਰਟੀ ਓਨਸ that.
ਕੋਈ ਅਸੀਂ ਸਾਫ ਸਾਫ ਨਾਲ ਕਹਿ ਰਹੇ, ਜਿਹੜੀ ਗੱਲ ਕਹਿ।
ਇੱਕ ਹਿੰਦੀ 'ਚ ਸਰ।
ਹਾਂਜੀ, ਆ ਜਾਓ, ਆ ਜਾਓ, ਆ ਜਾਓ ਇੱਧਰ ਚੇਅਰ ਲੈ ਆ, ਚੇਅਰ ਲੈ।
ਇੱਧਰ ਸਰ, ਇੱਧਰ।
हाँ जी, हमारे साथ इस वक्त बात करने के लिए दलजीत चीमा।